ਮਿਲੇ।
ਇਹਦਾ ਆਧਾਰ
ਭਾਜੀ ਇਹ ਕਾਫੀ ਦੂਰੋਂ ਫੜ ਕੇ ਲਿਆਏ ਆ।
ਉਹ ਭੱਜ ਗਏ। ਇਹ ਕੀ ਕਰਦੇ ਸੀ ਚੋਰੀ?
ਆ ਫਰੇਮ ਭਾਜੀ ਸਾਡੇ
ਹੈ।
ਮੇਰੇ ਵੀਹ ਪੱਚੀ ਫਰੇਮ
ਲਾ ਕੇ ਲੈ ਕੇ ਗਏ ਜੇ।
ਦੱਸ ਦਿਓ, ਫੋਟੋ ਦਿਖਾ ਦਿਓ।
ਵੀਹ ਪੱਚੀ ਫਰੇਮ ਪਏ ਸੀ, ਰੋਜ਼ ਇੱਕ ਦੋ ਇੱਕ ਦੋ ਕਰਕੇ ਘਟੀ ਜਾਂਦੇ ਸੀ। ਅੱਜ ਮੌਕੇ ਤੇ ਫੜੇ ਹੋ। ਕੱਲ ਇਹਨਾਂ ਦੀ ਮੋਟਰ ਵੀ ਚੋਰੀ ਹੋਈ ਇੱਕ ਬੰਦਿਆਂ ਦੀ ਇੱਥੋਂ।
ਕੀ ਨਾਮ
ਵੀਡੀਓ ਹੈਗੀ ਹੈ।
ਕਿਹੜਾ ਪਿੰਡ ਤੇਰਾ ਹੈ? ਤੇਰੇ ਤੋਂ ਪਹਿਲਾਂ ਮੁਕੱਦਮੇ ਹੈਗੇ ਤੇਰੇ ਤੇ? ਕੋਈ ਗੱਲ ਨੀ।
ਮੈਂ ਤੁਹਾਨੂੰ ਦੱਸਦਾ ਇੱਕ ਗੱਲ, ਇਹ ਮੇਰੇ ਨਾਲ ਇੱਕ ਮੁੰਡਾ ਕੰਮ ਕਰਦਾ ਸੀ, ਉਹਦੇ ਨਾਲ ਹੀ ਆਂਦਾ ਜਾਂਦਾ ਸੀ ਪਹਿਲੇ ਮੇਰੇ ਕੋਲ।
ਇਹਨੂੰ ਬਿਠਾਓ ਗੱਡੀ 'ਚ।
ਉਹ ਕਹਿੰਦੇ ਵੀਡੀਓ ਬਣਾਉਣੀ ਪ੍ਰੈਸ ਰਿਪੋਰਟਰ।
ਉਹ ਵੀ ਦਿਖਾ ਦਿਓ ਕਿੱਥੇ ਦੀ।
ਹੈ ਜੀਤਾ।
ਵੀਡੀਓ ਦਿਖਾ ਦਿਓ।
ਆ ਪਰਸ ਕੀ ਇਹਦਾ?
ਆਧਾਰ ਕਾਰਡ ਆ ਭਾਜੀ ਨੂੰ ਦੇ।
ਭਾਜੀ ਨੂੰ ਦੇਤਾ।
ਆ ਜਿਨ੍ਹਾਂ ਦੀ ਮੋਟਰ ਚੋਰੀ, ਉਹਦੇ ਕੋਲ ਫੋਟੋ ਹੈਗੀ ਹੈ ਜੀ, ਉਹ ਦੇਖ ਲਓ।
ਫੋਟੋ ਹੈਗੀ ਇਹਨਾਂ ਕੋਲ ਸਰ, ਮੋਟਰ ਚੱਕ
ਕੋਈ ਨਹੀਂ, ਉੱਥੇ ਆਇਓ, ਇਨਵੈਸਟੀਗੇਸ਼ਨ ਪੂਰੀ ਜਿਹੜੇ ਹੋਊਗੀ ਨਾ, ਫਿਰ ਉਹਦੇ ਵਿੱਚ ਹੋਊਗਾ। ਹੱਲੇ ਦੀ ਆਈਡੀ ਦੇਖਣੀ ਆ, ਚੈੱਕ ਕਰਨੀ ਆ, ਫਿਰ ਦੇਖੇ ਫੇਰ ਹੋਣਾ। ਇੱਕ ਮਿੰਟ ਤੇ ਥੋੜਾ ਸਾਰੇ ਕੰਮ।
ਕੋਈ ਗੱਲ ਨੀ, ਕੋਈ ਨਹੀਂ।
ਆਈਡੀ ਹੈਗੀ ਜਿਹੜੀ ਇੱਧਰ।
ਇਹ ਕੀ ਹੈ?
ਆਧਾਰ ਕਾਰਡ ਵੀ ਹੈਗਾ ਜੀ।
ਹੈ ਕਿੱਥੇ? ਕੁਵੈਤ 'ਚ, ਠੀਕ ਹੈ। ਚੋਰੀਆਂ ਤੇ ਟੱਕ ਰੱਖਿਆ, ਬੋਲਦਾ ਨਹੀਂ। ਕਿੱਥੇ ਕਿੱਥੇ ਚੋਰੀ ਕੀਤੀ ਪਹਿਲਾਂ? ਤੂੰ ਪੁੱਤ ਸਾਰੀਆਂ ਦੱਸੇਗਾ। ਤੂੰ ਕਹਿੰਦਾ ਕਿਤੇ ਨਹੀਂ ਕੀਤੀ, ਤੂੰ ਸਾਰੀਆਂ ਦੱਸੇਗਾ। ਆ ਚੈੱਕ ਕਿੱਥੋਂ ਲਏ ਤੇਰੇ ਕੋਲ?
ਸੌ ਫੋਟੋ ਇੱਥੇ ਪਏ ਸੀ, ਸਾਰੇ ਇਹਨਾਂ ਨੇ ਚੱਕੇ ਆ ਜੀ।
ਬਸ ਠੀਕ ਹੈ।
ਹੁਣ ਫੜਿਆ ਇਹਦੇ ਕੋਲ ਕੀ ਹੈ?
ਆ ਫਰੇਮ ਚੱਕੇ ਜੀ, ਫਰੇਮ ਪਹਿਲੇ ਵੀ ਚੋਰੀ ਹੋਏ ਆ ਰੈਗੂਲਰ ਦੋ ਤਿੰਨ ਚਾਰ ਦਿਨਾਂ ਦੇ।
ਤੇਰੇ ਕੋਲ ਆਹ ਪੈਸੇ ਆ, ਇਹੀ ਹੈ।
ਪਿੱਛੇ ਨੂੰ ਮਾੜਾ ਜਿਹਾ ਪਿੱਛੇ ਨੂੰ।
ਚੈੱਕ ਕਰੇ ਚੰਗੀ ਤਰ੍ਹਾਂ, ਚੈੱਕ ਕਰੋ।
ਜਾਂ ਫੋਨ ਦੇ ਚ ਪਾ, ਕਹਿੰਦਾ ਹੀ ਨਹੀਂ।
ਫੋਨ ਕੱਢ, ਫੋਨ ਫੋਨ ਕੱਢ ਬਾਹਰ। ਇਹ ਕੀ ਹੈ?
ਤੂੰ ਕਹਿੰਦਾ ਫੋਨ ਹੀ ਨਹੀਂ।
ਆ ਕੀ ਹੈ? ਫੋਨ ਹੀ ਹੈ। ਕੋਈ ਗੱਲ
ਇਹ ਨਾਲ ਨਾਲ ਦੇ ਦਾ ਵੀ ਨੰਬਰ ਹੋਣਾ ਇੱਥੇ ਭੱਜਿਆ।
ਚੈੱਕ ਕਰੋ।
ਨਾਲੇ ਤੁਸੀਂ ਸਾਈਡ ਤੇ ਹੋ ਜਾਓ ਪੁੱਤ।
ਇੱਧਰ।
ਚੱਲ ਤੂੰ ਇਹ ਕੱਢ ਦੇ
ਚਲੋ ਉੱਧਰ।
ਨਾਲ ਹੀ ਫੇਰ ਖੱਬੇ ਮੁੜਨਾ, ਫਿਰ ਡੇਲੀ ਨੀਡ ਦੀ ਦੁਕਾਨ ਆ ਉਹਦੇ ਬਿਲਕੁਲ ਨਾਲ ਹੀ ਅੰਦਰ ਮੁੜ ਕੇ ਫਿਰ ਸਿੱਧਾ ਹੀ ਆ ਜਾਣਾ।
ਇਹਨੂੰ ਬਿਠਾਓ ਗੱਡੀ ਚ, ਪਿਛਲੇ ਬੰਨੇ ਬਿਠਾਓ। ਜਿਹੜਾ ਤੇਰੇ ਨਾਲ ਬੰਦਾ ਕਿੱਥੋਂ ਦਾ ਉਹ? ਕਿੰਨੇ ਪਹਿਲਾਂ ਚੋਰੀ ਕੀਤੀ ਇੱਥੋਂ?
ਅੰਕਲ, ਪਤਾ ਨਹੀਂ, ਜਦੋਂ ਇਹ ਉੱਧਰ ਨੂੰ ਆਏ ਆ ਉਦੋਂ ਹੀ ਉਹ ਇੱਧਰ ਨੂੰ ਆਇਆ ਸੀਗਾ, ਮੈਂ ਤਾਂ ਉੱਧਰ।
ਤੈਨੂੰ ਸ਼ਰਮ ਨਹੀਂ ਆਉਂਦੀ? ਹੱਟਾ ਕੱਟਾ ਤੂੰ ਚੋਰੀਆਂ ਕਰ ਰਿਹਾ। ਬਿਠਾਓ ਉਹਨੂੰ ਗੱਡੀ 'ਚ।
ਆਇਆ ਵੀ ਕੁਵੈਤ ਚੋਂ ਆ।
ਨਾਲ ਆਓ ਓਏ ਕਾਕਾ।
ਦੱਸੋ।
ਮਨਜੀਤ ਚੱਲਿਆ ਨਾਲ।
ਭਾਜੀ, ਕੀ ਨਾਮ ਹੈ?
ਭਾਜੀ, ਮੇਰਾ ਨਾਮ ਜਗਜੀਤ ਸਿੰਘ ਬੱਤਰਾ, ਫਲੈਕਸ ਪ੍ਰਿੰਟਿੰਗ ਹੁਸ਼ਿਆਰਪੁਰ ਤੋਂ।
ਕਿਹੜਾ ਮਹੱਲਾ ਹੈ?
ਇਹ ਹੈਗਾ ਭਾਜੀ ਗੋਬਿੰਦ ਨਗਰ ਤਿੰਨ ਨੰਬਰ ਗਲੀ, ਰਾਮ ਸ਼ਰਨ ਇਨਕਲੇਵ ਦੇ ਵਿੱਚ ਪੈਂਦਾ ਜੀ।
ਅੱਜ ਕਿੱਥੇ ਚੋਰ ਫੜਿਆ ਹੈ? ਕੀ ਚੋਰੀ ਕਰਦਾ?
ਸਰ, ਇਹ ਸੀਗੇ ਦੋ ਚੋਰ, ਇਹਨਾਂ ਨੂੰ ਆਪਾਂ ਡੇਢ ਕਿਲੋਮੀਟਰ ਤੋਂ ਦੂਰੀ ਤੋਂ ਫੜਿਆ ਜੀ। ਇਹਨਾਂ ਦੇ ਫਰੇਮ ਸਾਡੇ ਮੇਰੇ ਇੱਥੇ ਚਾਲੀ ਪੰਤਾਲੀ ਫਰੇਮ ਪਏ ਸੀਗੇ। ਇਹ ਦਿਨ ਪਰ ਦਿਨ ਨਾ ਅ, ਰੋਜ਼ ਫਰੇਮ ਘਟਦੇ ਜਾਂਦੇ ਸੀਗੇ। ਕੱਲ ਵੀ ਇਹਨਾਂ ਨੇ ਇੱਥੋਂ ਮੋਟਰ ਦੀ ਚੋਰੀ ਹੋਈ ਸਾਡੇ ਮਹੱਲੇ 'ਚੋਂ ਹੀ, ਉਹ ਵੀ ਬੰਦੇ ਨਹੀਂ ਫੜ ਹੋਏ। ਇਹੀ ਬੰਦੇ ਸੀਗੇ, ਇਹਨਾਂ ਦੀ ਵੀਡੀਓ ਵੀ ਇਹਨਾਂ ਦੇ ਕੋਲ ਹੈਗੀ ਆ ਬੰਦਿਆਂ ਕੋਲ। ਪਲੱਸ ਮੇਰੇ ਫਰੇਮ ਸਰ, ਅੱਜ ਮੈਂ ਮਤਲਬ ਮੌਕੇ ਤੇ ਬੰਦਾ ਫੜਿਆ, ਇੱਕ ਬੰਦਾ ਦੌੜ ਗਿਆ, ਜੀਤਾ ਜੀਤਾ ਨਾਮ ਦਾ ਬੰਦਾ ਦੱਸਦੇ ਆ ਰਵਿਦਾਸ ਨਗਰ ਦਾ। ਇੱਕ ਕਾਲਾ ਬੰਦਾ ਫੜ ਲਿਆ ਆ, ਇਹ ਵੀ ਫਰੇਮ ਮਤਲਬ ਕਹਿ ਲਓ ਚੋਰੀ ਕਰਦੇ, ਦੂਜਾ ਬੰਦਾ ਦੌੜ ਗਿਆ ਸੀ ਮੋਟਰਸਾਈਕਲ ਤੋਂ, ਇਹ ਡਿੱਗ ਗਿਆ ਸੀਗਾ, ਇਹਨੂੰ ਮੌਕੇ ਤੇ ਰੰਗੇ ਹੱਥੀ ਫੜਿਆ ਜੀ।
ਕਿਸ ਚੀਜ਼ ਦਾ ਫਰੇਮ ਹੈ?
ਸਰ, ਇਹ ਸਰ ਫਲੈਕਸਾ ਫਲੁਕਸਾ ਦਾ ਕੰਮ ਆ ਮੇਰਾ, ਜਿੱਦਾਂ ਹੋਲਡਿੰਗ ਵਗੈਰਾ ਲੱਗਦੀਆਂ, ਉਹਨਾਂ ਦਾ ਬੋਰਡ ਬੋਰਡ ਦਾ ਕੰਮ ਆ।
ਕੀ ਇਹਨਾਂ ਵੱਲੋਂ ਪਹਿਲਾਂ ਵੀ ਤੁਹਾਡੇ ਕੋਲ?
ਸਰ, ਅੱਗੇ ਇਹ ਨਹੀਂ ਬੰਦੇ ਸੀ, ਉਹ ਹੋਰ ਬੰਦੇ ਸੀ, ਉਹ ਦੌੜ ਗਏ ਸੀਗੇ। ਪਹਿਲੇ ਵੀ ਫਰੇਮ ਫੜਦੇ ਆਪਾਂ ਮਤਲਬ ਬੰਦੇ ਫੜੇ ਸੀਗੇ, ਅੱਜ ਤੋਂ ਛੇ ਮਹੀਨੇ ਪਹਿਲਾਂ ਦੀ ਰਿਕਾਰਡਿੰਗ ਹੈਗੀ ਆਪਣੇ ਕੋਲ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਰ, ਨੁਕਸਾਨ ਮੇਰਾ ਪੱਚੀ ਤੀਹ ਹਜ਼ਾਰ ਦੇ ਫਰੇਮ ਇੱਥੋਂ ਗੈਪ ਆ। ਹੁਣ ਇਹ ਦੋ ਫਰੇਮ ਸਿਰਫ ਮੌਕੇ ਤੇ ਆਪਾਂ ਫੜੇ ਆ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਰ, ਪ੍ਰਸ਼ਾਸਨ ਨੂੰ ਇਹੀ ਮੰਗ ਹੈ, ਜਿਹੜੀਆਂ ਚੋਰੀ ਚੋਰੀਆਂ ਦਿਨ ਪ੍ਰਤੀ ਦਿਨ ਵੱਧਦੀਆਂ ਜਾਂਦੀਆਂ, ਇਹਨਾਂ ਨੂੰ ਠੱਲ ਪਾਈ ਜਾਵੇ।
ਜੀ ਸਰ, ਅੱਜ ਇੱਥੇ ਫਤਿਹਗੜ੍ਹ ਦੇ ਵਿੱਚ ਇੱਕ ਚੋਰ ਫੜਿਆ ਗਿਆ ਹੈ, ਕੀ ਇਹਦੇ ਬਾਰੇ ਕੋਈ
ਉਹ ਇੱਥੇ ਮੈਨੂੰ ਪਬਲਿਕ ਦਾ ਫੋਨ ਆਇਆ ਸੀ ਵੀ ਇਹਨਾਂ ਦਾ ਇੱਕ ਜਿਹੜੇ ਫਲੈਕਸ ਤੇ ਜਿਹੜੇ ਹੈਗੇ ਆ ਫਰੇਮ, ਉਹ ਪਹਿਲਾਂ ਵੀ ਚੋਰੀ ਹੋਏ ਸੀ ਤੇ ਅੱਜ ਵੀ ਕੋਈ ਚੋਰੀ ਕਰ ਰਿਹਾ ਸੀਗਾ। ਮੌਕੇ ਤੇ ਇੱਕ ਬੰਦਾ ਫੜ ਲਿਆ, ਜਿਹੜਾ ਦੂਸਰਾ ਬੰਦਾ ਉਹ ਭੱਜ ਗਿਆ। ਜਦ ਮੈਨੂੰ ਇਨਫੋਰਮੇਸ਼ਨ ਮਿਲੀ ਹੈ ਤਾਂ ਮੈਂ ਦੋ ਤੋਂ ਢਾਈ ਮਿੰਟ ਦੇ ਵਿੱਚ ਇੱਥੇ ਜਿਹੜਾ ਪਹੁੰਚ ਗਿਆ। ਬੰਦਾ ਅਸੀਂ ਕਾਬੂ ਕਰ ਲਿਆ। ਸੁਰਜੀਤ ਸਿੰਘ ਇਹਦਾ ਨਾਂ ਆ ਤੇ ਰਹਿਣ ਵਾਲਾ ਹੈਗਾ ਇਹ ਰਵਿਦਾਸ ਨਗਰ ਦਾ। ਮੇ ਵੀ ਹੋ ਸਕਦਾ ਇਹਨੇ ਹੋਰ ਵੀ ਚੋਰੀਆਂ ਕੀਤੀਆਂ ਹੋਣ। ਆਪਾਂ ਥਾਣੇ ਲੈ ਕੇ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਦੇ ਆ। ਇਹਦਾ ਲਿੰਕ ਦੇਖਦੇ ਵੀ ਇਹਦਾ ਜਿਹੜਾ ਨਾਲ ਦਾ ਵਿਅਕਤੀ ਸੀ, ਉਹਦਾ ਨਾਂ ਲੈ ਰਿਹਾ, ਉਹਨੂੰ ਵੀ ਫੜ ਕੇ ਆਪਾਂ ਥਾਣੇ ਸਿਟੀ ਦੇਣੇ ਤੇ ਜੋ ਕਾਨੂੰਨ ਮੁਤਾਬਕ ਇਹਨਾਂ ਤੇ ਕਾਰਵਾਈ ਬਣਦੀ ਉਹ ਕਰਾਂਗੇ।
ਕਿੱਦਾਂ ਦੇਖਦੇ ਹੋ ਕਿ ਅ, ਦਿਨ ਦਿਹਾੜੇ ਹੀ ਸਵੇਰ ਦਾ ਜੇ ਨੌਂ ਵਜੇ ਦਾ ਟਾਈਮ ਹੈ?
ਹਾਂਜੀ।
ਲੋ ਹੌਸਲੇ ਬੁਲੰਦ ਨੇ ਕਿ?
ਹੌਸਲੇ ਸਰ ਇਸ ਤਰ੍ਹਾਂ ਦੇਖੋ, ਇਹ ਮੈਨੂੰ ਅਮਲੀ ਜਿਹਾ ਬੰਦਾ ਲੱਗਦਾ ਹੈ। ਇਹੋ ਜਿਹੀਆਂ ਚੋਰੀਆਂ ਕਰਕੇ ਵੇਚ ਕੇ ਆਪਣੇ ਨਸ਼ੇ ਦੀ ਜਿਹੜੀ ਇਹ ਪੂਰਤੀ ਕਰਦੇ ਆ, ਜੋ ਮੈਨੂੰ ਮਹਿਸੂਸ ਹੋ ਰਿਹਾ ਇਹਨੂੰ ਦੇਖ ਕੇ ਲੱਗਦਾ। ਬਾਕੀ ਗਰਮੀ ਦਾ ਮੌਸਮ ਹੋਣ ਕਰਕੇ ਹਰ ਵਿਅਕਤੀ ਜਿਹੜਾ ਏਸੀ ਲਾ ਕੇ, ਆਪਣੇ ਘਰ ਦੇ ਪੱਖੇ ਚਲਾ ਕੇ ਆਰਾਮ ਨਾਲ ਏਸੀ 'ਚ ਬੈਠਾ ਹੁੰਦਾ, ਲੋਕ ਬਾਹਰ ਨਹੀਂ ਨਿਕਲਦੇ, ਉਸ ਚੀਜ਼ ਦਾ ਫਾਇਦਾ ਲੈਂਦੇ ਆ। ਤੇ ਕੋਈ ਨਹੀਂ, ਹੁਣ ਫੜਿਆ ਗਿਆ, ਇਹ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਆਪਾਂ ਕਰਦੇ ਆ। ਤਾਂ ਮੈਂ ਪਬਲਿਕ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਪਲੀਜ਼ ਬਾਹਰ ਨਿਕਲ ਕੇ ਵੀ ਥੋੜਾ ਆਪਣਾ ਘਰ ਦੇ ਬਾਹਰ ਦੇਖਿਆ ਕਰੋ, ਘੁੰਮ ਕੇ ਦੇਖਿਆ ਕਰੋ। ਇਹੋ ਜਿਹਾ ਕੋਈ ਸ਼ੱਕੀ ਵਿਅਕਤੀ ਮਿਲਦਾ ਹੈ ਤਾਂ ਉਹਦੀ ਤੁਰੰਤ ਸੂਚਨਾ ਜਿਹੜੀ ਹੈ ਇੰਚਾਰਜ ਪੀਸੀਆਰ ਨੂੰ ਦਿਓ, ਕੰਟਰੋਲ ਰੂਮ ਤੇ ਦਿਓ, ਤਾਂ ਜੋ ਆਪਾਂ ਇਹਨਾਂ ਤੇ ਜੋ ਅ, ਫੜ ਕੇ ਇਹਨਾਂ ਨੂੰ ਕਾਨੂੰਨੀ ਕਾਰਵਾਈ ਇਹਨਾਂ ਤੇ ਕਰ ਸਕੀਏ।